ਤੁਹਾਡੀਆਂ। ਇੱਥੇ ਦੇਖੇ ਨੂੰ ਆ ਘਰ ਦੇ ਭੁੱਖੇ ਮਰਨ ਡਏ ਨੇ ਇਹ। ਇਹ ਭੁੱਖੇ ਮਰਨ ਡਏ ਨੇ ਤੇ ਹੁਣ ਹੁਣ ਤੁਸੀਂ ਆਣ ਕੇ ਕਹਿਣ ਡਏ ਆਹ ਮੈਂ ਹਫ਼ਤੇ ਬਾਅਦ ਆਇਆ ਵਾ। ਕਿ ਕਿੱਦਾਂ ਆਇਆ ਤੂੰ? ਮੈਨੂੰ ਪੰਦਰਾਂ ਵੀਹ ਦਿਨ ਹੋ ਗਏ ਤੈਨੂੰ ਲੈਣ ਗਿਆ ਕੋਈ ਤੈਨੂੰ? ਤੂੰ ਕੀ ਕਰਨਾ ਆਇਆ ਇੱਥੇ?
ਆ ਫੋਟੋ ਖਿਚਾਓ।
ਉਹ ਕਿਸੇ ਨਾ ਭਾਜੀ, ਮੈਂ ਬੜਾ ਹੈਰਾਨ ਆ ਵੈਸੇ ਵੀ ਕੀ ਸ- ਪੰਜਾਬ ਦਾ ਤੁਸੀਂ ਸੱਤਿਆਨਾਸ਼ ਕਰ ਛੱਡਿਆ ਤੁਹਾਡੇ ਪੂਰੇ ਪੰਜਾਬ ਦਾ ਹੀ।
ਕਿਸੇ ਮੁੰਡੇ ਨੂੰ
ਬੇੜਾ ਗਰਕ ਕੀਤਾ ਸਾਰੇ ਪੰਜਾਬ ਦਾ।
ਹਾਂਜੀ ਹਾਂਜੀ ਆਓ ਕਰ ਗਿਆ ਉਹ ਪੱਟੀ ਦਾ ਹੱਥ ਫੜ ਫੜ ਦੌੜੇਗਾ ਫੇਰ ਫੋਟੋ ਖਿੱਚ ਲਓ। ਉਹ ਚੱਲ।
ਇਹਨੂੰ ਆਏ ਨੂੰ ਘਰੇ ਲੱਗਾ ਭਰਿਆ ਮਹੀਨੇ ਬਾਅਦ ਆਇਆ ਵਾ ਬੰਦਾ ਇਹ।
ਆ ਬੋਰਡ ਆ ਜਾਏਗਾ ਵਿੱਚ।
ਇਹਦੀ ਮਾਂ ਨੂੰ ਪੁੱਛ ਜਾ ਕੇ ਕਿੰਨਾ ਚਿਰ ਹੋ ਗਿਆ ਇਹਨੂੰ ਆਏ ਨੂੰ? ਦਸ ਸਾਲ ਆਏ ਨੂੰ। ਤੂੰ ਲਿਖਣਾ ਮਜ਼ਾ ਆ ਗਿਆ।
ਹੋਗੇ ਆਪਣੇ ਸ਼ਾਪ ਦੇ ਓਨਰ ਹੋ ਜੀ ਤੁਸੀਂ?
ਮੈਂ ਨਹੀਂ ਦੁਕਾਨ ਤੇ ਆਉਂਦਾ ਭਾਜੀ।
ਓਕੇ, ਨਹੀਂ ਉਹਦਾ ਮਾਲਕ ਤੁਸੀਂ ਹੋ?
ਮੈਂ ਆਉਣਾ ਦਾ, ਮੈਂ ਮੈਂ ਦੁਕਾਨ ਤੇ ਨਹੀਂ ਆਉਂਦਾ।
ਓਕੇ, ਤੇ ਜਿਹੜੇ ਦੋ ਮੁੰਡੇ ਫੜੇ ਆ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਭਾਜੀ, ਮੁੰਡੇ ਕਾਹਦੇ ਫੜੇ, ਇਹਨਾਂ ਨੂੰ ਲੈਣ ਹੀ ਨਹੀਂ ਕੋਈ ਗਿਆ ਇੱਥੇ ਉੱਥੇ ਕੋਈ।
ਓਕੇ।
ਇਹਨਾਂ ਨੂੰ ਕੋਈ ਲੈਣ ਹੀ ਨਹੀਂ ਗਿਆ ਆ ਤੇ ਇਹਨਾਂ ਦੇ ਮਾਵਾਂ ਦੇ ਸਕੂਲੇ ਪੜ੍ਹਦੇ ਨੇ। ਤੇ ਬਾਅਦ ਜਦੋਂ ਕਿਤੇ ਕਿਤੇ ਲੋੜ ਪੈਂਦੀ ਤੇ ਆਣ ਨੂੰ ਆ ਜਾਂਦੇ ਮੂੰਹ ਚੁੱਕ ਕੇ।
ਠੀਕ ਹੈ। ਕਿੰਨੀ ਦੇਰ ਤੋਂ ਕੰਮ ਕਰਦੇ ਪਏ ਇੱਥੇ?
ਇਹ ਕਦੀ ਇਹ ਪੱਕੇ ਨਹੀਂ ਕਰਦਾ ਕੋਈ ਵੀ।
ਓਕੇ, ਠੀਕ ਹੈ, ਲੇਕਿਨ ਉਹ ਮੁੰਡਿਆਂ ਦਾ ਕਹਿਣਾ ਪੰਜ ਪੰਜ ਸਾਲ ਤੋਂ ਕੰਮ ਕਰਦੇ ਪਏ ਆ।
ਤੁਸੀਂ ਕੰਮ ਤੁਸੀਂ ਕੈਮਰੇ ਚੈੱਕ ਕਰੋ ਨਾ ਸਾਡੇ।
ਅੱਛਾ ਭਾਜੀ, ਆ ਲਓ।
ਚਲੋ ਤੁਸੀਂ ਲਿਖ ਕੇ ਦੇ ਦਿਓ ਸਾਨੂੰ, ਇੰਨਾ ਚਿਰ ਹੋ ਗਿਆ ਵਾ, ਆਪਾਂ ਛੱਡ ਉਹਨੇ ਉਹਨੇ ਗੱਲ ਕੋਈ ਹੁੰਦੀ।
ਆ ਇੱਥੇ ਇੱਥੇ ਤੁਸੀਂ ਉਹ ਲਿਖ ਕੇ ਦੇ ਦਿਓ ਸਾਨੂੰ।
ਇਹ ਮਾੜੀ ਸਾਲ ਮੀਟਿੰਗ ਪੂਰੀ ਕਰਨੀ ਕਰਨੀ ਇੱਕ ਵਾਰੀ।
ਇਹ ਆਪਣੇ ਬੱਚਿਆਂ ਦੇ ਸਰਟੀਫਿਕੇਟ ਹੈਗੇ ਨਾ, ਉਹ ਦੇ ਦਿਓ। ਆ ਲਓ, ਇੱਥੇ ਕਰੀ, ਇੱਥੇ ਸਾਈਨ ਕਰੋ।
ਕਿਹੜੇ ਬੱਚਿਆਂ ਨੂੰ?
ਇਹ ਪੜ੍ਹਦੇ ਆ ਸਕੂਲੇ, ਇਹਨਾਂ ਦਾ ਸਰਟੀਫਿਕੇਟ ਦੇ ਦਿਓ, ਕੋਈ ਨਹੀਂ ਹੁੰਦਾ। ਤੁਸੀਂ ਕਿਹਾ
ਆਹੋ, ਇਹਨਾਂ ਨੂੰ ਲਿਖਾ ਕੇ ਲਿਆ ਦਿਓ, ਅੱਜ ਸਕੂਲੇ ਬੱਚੇ ਪੜ੍ਹਦੇ ਪਏ ਆ।
ਦੇ ਦਿਓ ਸਰਟੀਫਿਕੇਟ।
ਉਹ ਪੜ੍ਹ- ਇਹ ਉਹ ਲਿਖਦੇ ਪੜ੍ਹਦਾ ਜੇ ਤੇ ਆਹ ਤਾਂ ਆਵਾਰਾਗਰਦੀ ਕਰਦਾ ਜੇ ਆਹ ਵਾਲਾ। ਇਹ ਬੰਦੇ ਨੂੰ ਕਦੀ ਲੈਣ ਹੀ ਨਹੀਂ ਗਏ ਅਸੀਂ ਘਰੇ, ਅੱਜ ਮੂੰਹ ਚੁੱਕ ਕੇ ਨੂੰ ਆ ਗਿਆ।
ਸਕੂਲੋਂ ਲਿਖਾ ਲਿਆ ਬੱਚਾ ਪੜ੍ਹਦਾ ਹੋਇਆ, ਲਿਖ ਦੇਣਾ ਮੈਂ ਬੱਚਾ ਸਕੂਲਾਂ ਨੂੰ ਪੜ੍ਹਦਾ ਪਿਆ।
ਆ ਲਓ ਭਾਈ, ਕਰੋ ਸਾਈਨ ਇੱਥੇ।
ਉਹ ਇੱਕ ਲੈਣ ਨਾਲ ਲੈਣਾ ਚੱਲ ਨਾ ਕੈਂਸਲ ਹੋ ਜਾਣਾ ਵਾ।
ਆ ਸਾਈਨ ਕਰੋ ਭਾਜੀ, ਇੱਥੇ ਤੇ ਇੱਥੇ ਕਰ ਦਿਓ। ਕੋਈ ਨਹੀਂ, ਸਰਟੀਫਿਕੇਟ ਲੈਣਾ ਇਹ ਤੁਹਾਡੇ ਕੋਲ ਬੱਚਿਆਂ ਦਾ ਸਰਟੀਫਿਕੇਟ ਲੈਣਾ।
ਉਹ ਵੀ ਨਹੀਂ ਗੱਲ ਕੋਈ ਜ਼ਿਆਦਾ ਨਹੀਂ ਹੈਗਾ ਕੰਮ ਕੋਈ।
ਪਰ ਇੱਕ ਗੱਲ ਹੈਗੀ ਆ, ਜਿਹੜੇ ਆ ਉਹਦੇ ਮੰਗ ਮੰਗਤੇ ਭੀਖ ਮੰਗਦੇ ਨੇ ਇੱਥੇ, ਜਿਹੜੇ ਭੀਖ ਮੰਗਦੇ ਆ, ਉਹਨਾਂ ਨੂੰ ਜਨਾਨੀਆਂ ਨੂੰ ਜ਼ਰੂਰ ਕਿਹਾ ਕਰੋ ਵੀ ਤੁਸੀਂ ਚੋਰੀਆਂ ਕਰਦੇ ਜੇ।
ਉਹ ਵੀ ਚੱਲਦਾ ਪਿਆ
ਨਹੀਂ ਚੱਲਦਾ ਪਿਆ ਕੁਛ, ਪੰਜਾਬ ਤੇ ਨਹੀਂ ਚੱਲ ਸਕਦਾ। ਇਹ ਹਿੰਦੁਸਤਾਨ ਦੇ ਵਿੱਚ ਅੰਗਰੇਜ਼ ਆਉਣਗੇ, ਇਹਨਾਂ ਸਿਰ ਤੇ ਜੁੱਤੀਆਂ ਮਾਰਨਗੇ ਤੇ ਫੇਰ ਜਾ ਕੇ ਸਹੀ ਹੋਣਗੇ ਹਿੰਦੁਸਤਾਨੀ।
ਚੱਲ ਕਰ ਕਰੋ ਵੀ ਕੱਲ ਨੂੰ ਦੇ ਦਿਓ ਸਾਨੂੰ ਸਰਟੀਫਿਕੇਟ।
ਜਾਓ ਕੰਮ ਕਰੋ
ਇਹ ਲਓ ਸਰ।
ਬਸ ਜਾਓ ਇੱਥੇ। ਆਹੋ, ਨਹੀਂ ਜਾਣਾ ਨਹੀਂ ਆਹੋ, ਕੰਮ ਨਹੀਂ
ਸਾਡੇ ਕੈਮਰੇ ਲੱਗੇ, ਕੈਮਰੇ ਚੈੱਕ ਕਰੋ ਵੀ ਇੱਥੇ ਹੈਗੇ ਨੇ ਇਹ ਬੰਦੇ।
ਕਰੋ।
टिंकू, कितनी उम्र है तेरी? पंद्रह साल। कितनी देर होगी काम कर रहे हो? पाँच साल से काम कर रहे हो। तो कहाँ के रहने वाले हो? हाँ, फैमिली में कौन कौन है? घर में कौन कौन है आपके?
मम्मा पापा।
मम्मी पापा क्या करते हैं?
घर में रहते हैं।
घर में रहते हैं, काम नहीं करते कोई? वो तेरे से काम करवाते हैं? जबरदस्ती काम करवाते हैं, अपनी मर्जी से करते हैं?
अपनी मर्जी से करता।
तो मम्मी पापा कोई काम नहीं करते हैं?
ਹੈਲੋ।
और कौन है घर में? तीन तीन लोग ही हो?
ਹਾਂ, ਆਈ ਹੈ ਜੀ, ਆਈ ਹੈ।
ਕਿੰਨੀ ਉਮਰ ਹੈ? ਪੰਦਰਾਂ ਸਾਲ। ਕਿੰਨੀ ਦੇਰ ਹੋ ਗਈ ਕੰਮ ਕਰਦੇ?
ਪੰਜ ਪੰਜ ਸਾਲ ਹੋ ਗਏ।
ਪੰਜ ਸਾਲ ਇੱਥੇ ਹੀ ਕੰਮ ਕਰਦਾ ਪਿਆ ਵਾਂ। ਤੇ ਫੈਮਿਲੀ 'ਚ ਹੋਰ ਕੌਣ ਕੌਣ?
ਇਹ ਪੜਦਾ ਬੱਚਾ ਕੋਈ ਗੱਲ
ਦਾਦਾ ਦਾਦੀ।
ਹਾਂਜੀ।
ਦਾਦਾ ਦਾਦੀ, ਤਾਇਆ ਵਾ।
ਆ ਇੱਥੇ ਬਾਹਰ ਲੋਕੀ ਭੀਖ ਮੰਗਾਉਂਦੇ ਆ, ਉਹਦੇ ਬਾਹਰ ਵੀ ਨਹੀਂ ਆਉਂਦੇ ਇਹ ਲੋਕ।
ਠੀਕ ਹੈ। ਠੀਕ ਹੈ। ਕਿੰਨੀ ਤਨਖਾਹ ਲੈਣਾ?
ਨਸ਼ੇ ਕਰਨ ਡਏ ਨੇ।
ਮੈਂ ਗਿਆਰਾਂ।
ਦੋ ਬੱਚੇ ਫੜੇ ਆ ਜੀ।
ਦੋ ਬੱਚੇ ਫੜੇ ਆ।
ਇਹ ਕੰਮ ਕਰਾਉਂਦੇ ਸੀ ਛੋਟੇ ਬੱਚਿਆਂ ਤੋਂ।
ਠੀਕ ਹੈ, ਤੇ ਜਿਹੜੇ ਦੋ ਬੱਚੇ ਆਪਾਂ ਅੱਜ ਫੜੇ ਆ, ਤੇ ਇਹਨਾਂ ਨੂੰ ਫਿਰ ਅੱਗੇ ਆਪਾਂ ਯਾਨੀ ਕਿ ਕੀ ਕਰਦੇ ਹੁੰਦੇ ਆ ਉਸ ਤੋਂ ਬਾਅਦ?
ਇਹਨਾਂ ਦੇ ਮਾਲਕ ਦਾ ਆਪਣੇ ਚਲਾਨ ਹੋਏਗਾ ਜੀ।
ਚਲਾਨ ਹੋਏਗਾ।
ਤੇ ਫਿਰ ਫਾਈਨ ਹੋਏਗਾ।
ਤੇ then ਜਿਹੜੇ ਹਾਂਜੀ, ਤੇ ਬੱਚਿਆਂ ਦੀ ਅੱਗੇ ਪੜ੍ਹਾਈ ਲਿਖਾਈ ਦਾ ਜਾਂ ਜੋ ਵੀ ਅੱਗੇ ਕੀ ਪ੍ਰਬੰਧ ਹੁੰਦੇ ਆ ਆਪਣੇ ਵੱਲੋਂ?
ਬੱਚੇ ਤੇ ਸਰਕਾਰ, ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਕਹਿੰਦੀ ਆ ਵੀ ਬੱਚੇ ਜਿਹੜੇ ਆ ਭਈ ਕੰਮ ਨਾ ਕਰਨ, ਅਠਾਰਾਂ ਸਾਲ ਤੋਂ ਅ, ਤੱਕ ਉਮਰ ਦਾ ਕੋਈ ਬੱਚਾ ਜਿਹੜਾ ਕੰਮ ਨਾ ਕਰੇ, ਪੜ੍ਹਾਈ ਕਰੇ।
ਜੀ।
ਤੇ ਅਸੀਂ ਇਹਨਾਂ ਦੇ ਮਾਪਿਓ ਨੂੰ ਵੀ ਆਖਾਂਗੇ ਕਿ ਇਹਨਾਂ ਨੂੰ ਸਕੂਲ 'ਚ ਪਾਓ।
ਠੀਕ ਹੈ ਜੀ।
ਜ਼ੋਰ ਲਾਵਾਂਗੇ ਜੀ।
ਤੇ ਜੇ ਮਾਂ-ਬਾਪ ਉਹਨਾਂ ਦੇ ਪੜ੍ਹਾਉਣ ਲਿਖਾਉਣ ਦੇ ਕਾਬਿਲ ਨਾ ਹੋਣ, ਫਿਰ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਜਾਂ ਫਿਰ ਇਦਾਂ ਹੀ ਛੱਡ ਦਿੰਦਾ?
ਨਹੀਂ ਨਹੀਂ, ਸਰਕਾਰ ਵੱਲੋਂ ਹੈਗੀਆਂ ਤੇ ਇਹਨਾਂ ਨੂੰ ਸਹੂਲਤਾਂ ਜੀ।
ਠੀਕ ਹੈ।
ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਬੱਚੇ ਥੋੜਾ ਜਿਹਾ ਆਪਣਾ ਮਨ ਤੇ ਬਣਾਉਣ ਨਾ ਜੀ। ਇਹਨਾਂ ਦੇ ਮਾਪਿਓ ਨੂੰ ਅਸੀਂ ਆਖਾਂਗੇ ਮਿਲ ਕੇ ਤੇ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਵੇ ਤੇ ਇਹਨਾਂ ਦੀ ਜ਼ਿੰਦਗੀ ਬਣਾਈ ਜਾਵੇ ਜੀ।
ਤੇ ਕੋਈ ਮੁਕੱਦਮਾ, ਕੋਈ ਪਰਚਾ ਵੀ ਦਰਜ ਹੁੰਦਾ ਜੀ ਆਪਣੇ ਮਾਲਕਾਂ ਤੇ ਜਿਹੜੇ ਚਾਈਲਡ ਲੇਬਰ ਐਕਟ ਦਾ?
ਇਹਨਾਂ ਦੇ- ਨਹੀਂ ਜੀ, ਇਹਨਾਂ ਦਾ ਫਾਈਨ ਹੁੰਦਾ, ਕੋਰਟ ਵੱਲੋਂ ਕੀਤਾ ਜੀ।
ਸਿਰਫ- ਅੱਛਾ, ਸਿਰਫ ਫਾਈਨ ਕਰਕੇ ਆਪਾਂ ਛੱਡ ਦਿੰਦੇ।
ਹਾਂਜੀ।